ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਔਰ ਬੜੀ ਖੁਸ਼ੀ ਤੇ ਪ੍ਰਾਊਡ ਵਾਲਾ ਦਿਨ ਹੈ ਅੱਜ ਮੇਰੇ ਘਰੇ ਸਾਡਾ ਕਿਸਾਨੀ ਯੋਧਾ ਭਾਈ ਨਵਦੀਪ ਦਲਵੇੜਾ ਵਾਟਰ ਕੈਨਨ ਪਹੁੰਚਿਆ ਭਾਈ ਥੈਂਕ ਯੂ ਕਰੇ ਆਂ ਦੇ ਲਈ ਥੈਂਕ ਯੂ ਦਾ ਬਾਪਾ ਜੀ ਦੇਖੋ ਤੁਹਾਡੇ ਦਰਸ਼ਨ ਕਰਨ ਆਏ ਆ ਹੈਨਾ ਅੰਦਰ ਸੀਗੇ ਤੇ ਜਿਹੜੇ ਜਿਹੜਾ ਔਖੀਆਂ ਨੇ ਹੈਨਾ ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹੈਨਾ ਰੇਸ਼ਮ ਬਾਈ ਨੇ ਰੇਸ਼ਮ ਮੂਲ ਬਾਈ ਨੇ ਇੰਨਾ ਸਾਥ ਦਿੱਤਾ ਜਦੋਂ ਮੰਮੀ ਡੈਡੀ ਵੀ ਦੱਸਦੇ ਸੀਗੇ ਹੈਨਾ ਵੀ ਬੈਠ ਕੇ ਰਹੇ ਹੁੰਦਾ ਸੀਗਾ ਕਿ ਖੇਤਾਂ ਦੇ ਅੰਦਰ ਇੰਨਾ ਸਾਫ ਦੇਣਾ ਹੈ ਨਾ ਤੇ ਸਰਕਾਰਾਂ ਤੋਂ ਨਾ ਡਰ ਕੇ ਹੈ ਨਾ ਵੀ ਪੂਰਾ ਖੁੱਲ ਕੇ ਖੇਤੀ ਵਿੱਚ ਜਾ ਕੇ ਆਂਦੋਲਨ ਹੋ ਗਿਆ ਚਾਹੀ ਤੋ ਪਿਛਲਾ ਆਂਦੋਲਨ ਸੀਗਾ ਦੇਣਾ ਤਾਂ ਬਾਬਾ ਜੀ ਕਿਸਾਨੀ ਕੌਮ ਤੁਹਾਡਾ ਨਹੀਂ ਦੇ ਸਕਦੀ ਹੈ ਨਾ ਵੀ ਜਿੰਨੀ ਤੁਸੀਂ ਸਾਨੂੰ ਬਾਹਰ ਕਨਾਂ ਨੂੰ ਸਪੋਰਟ ਕੀਤੀ ਆ ਜਿੰਨੀ ਸੰਗਤ ਨੇ ਕੀਤੀ ਆ ਤੁਸੀਂ ਨਾਲ ਮਿਲ ਕੇ ਕੀਤੀ ਆ ਹੋਂਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਆ ਤੇ ਉਮੀਦ ਕਰਦੇ ਆ ਕਿ ਤੁਸੀਂ ਐਨੇ ਬੜ ਚੜ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ ਆਪਣੀ ਖੇਤੀ ਲਈ ਬਾਬੇ ਨਾਨਕ ਦੀ ਖੇਤੀ ਲਈ ਅੱਗੇ ਹੁੰਦੇ ਰਹੋਗੇ ਦੀ ਸੇਵਾ ਕਰਦੇ ਤੇ ਕਿਹ ਵੇਟ ਬੜੀ ਵਿਜੋਤ ਸਾਰੇ ਦੇ ਕੈਮਰਾ ਮਾਰਦੇ ਹੋ ਬਾਈਕ ਵੀ ਨਾਲ ਥੇਲ ਟੱਕ ਕੇ ਆਏ ਆ ਔਰ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜੋੜ ਲਾਇਆ ਬਾਈ ਨੂੰ ਬਾਹਰ ਕੱਢਣ ਦੇ ਲਈ ਔਰ ਪਵێت ਕਰਦੇ ਉਸ ਦਿਨ ਦੀ ਜਦੋਂ ਸਦੇਸ਼ ਦੇ ਸਾਰੇ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣੇਗਾ ਸੁਆਮੀ ਨਾਥ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ ਅੱਗੇ ਤੋਂ ਵੀ ਬਾਈ ਤੁਸੀਂ ਲੜਦੇ ਰਹੋ ਔਰ ਜਿੱਥੇ ਵੀ ਸਾਡੀ ਲੋੜ ਪੈਗੀ ਕਿਸਾਨੀ ਕੌਮ ਦੇ ਲਈ আপনার ধর্মে নাম থাকতে থ্যাংক ইউ সালাম